ਮਜੀਠੀਆ ਦੀ ਗ੍ਰਿਫਤਾਰੀ ਦੇ ਵਿਚਾਲੇ ਕੇਜਰੀਵਾਲ ਦਾ ਵੱਡਾ ਬਿਆਨ, ਬਿਨਾਂ ਨਾਮ ਲਏ ਬੋਲੇ, ਮੁਲਜ਼ਮ ਕਿੰਨਾ ਵੀ ਤਾਕਤਵਰ ਹੋਵੇ ਬਖਸ਼ਾਂਗੇ ਨਹੀਂ। ਪਿਛਲੀਆਂ ਸਰਕਾਰਾਂ ਦੇ ਸਾਹਮਣੇ ਮੰਤਰੀ ਦੀ ਗੱਡੀ ਦੇ ਵਿੱਚ ਹੁੰਦੀ ਸੀ ਨਸ਼ਾ ਤਸਕਰੀ। ਮਜੀਠੀਆ ਦੀ ਗ੍ਰਿਫਤਾਰੀ ਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦਾ ਵੱਡਾ ਦਾਅਵਾ, ਬੋਲੇ ਵਿਜੀਲੈਂਸ ਨੇ ਉਨੱਤੀ ਮੋਬਾਈਲ, ਅੱਠ ਡਾਇਰੀਆਂ ਤੇ ਚਾਰ ਲੈਪਟਾਪ ਕੀਤੇ ਜ਼ਬਤ। ਪੰਜ ਸੌ ਕਰੋੜ ਦੀ ਡਰੱਗ ਮਨੀ ਦੀ ਲੈਣ ਦੇਣ ਦੀ ਵੀ ਕੀਤੀ ਜਾ ਰਹੀ ਹੈ ਜਾਂਚ। ਅਕਾਲੀ ਦਲ ਦੇ ਇਲਜ਼ਾਮਾਂ ਦੇ ਉੱਤੇ ਅਮਨ ਅਰੋੜਾ ਦਾ ਪਲਟਵਾਰ, ਕਿਹਾ ਜੇ ਮਜੀਠੀਆ ਬੇਗੁਨਾਹ ਤਾਂ ਫਿਰ ਡਰਨ ਦੀ ਲੋੜ ਨਹੀਂ। ਤਾਂ ਹਰਪਾਲ ਚੀਮਾ ਬੋਲੇ, ਨਸ਼ੇ ਦੇ ਵਿੱਚ ਸ਼ਾਮਲ ਕਿਸੇ ਵੀ ਸ਼ਖਸ ਨੂੰ ਛੱਡਿਆ ਨਹੀਂ ਜਾਵੇਗਾ। ਵਿਜੀਲੈਂਸ ਨੇ ਬਿਕਰਮ ਮਜੀਠੀਆ ਨੂੰ ਕੀਤਾ ਹੈ ਗ੍ਰਿਫਤਾਰ। ਅੰਮ੍ਰਿਤਸਰ ਰਿਹਾਇਸ਼ ਦੇ ਉੱਤੇ ਪਿਛਲੇ ਦਰਵਾਜ਼ੇ ਤੋਂ ਮਜੀਠੀਆ ਨੂੰ ਲੈ ਕੇ ਗਈ ਟੀਮ। ਵਿਜੀਲੈਂਸ ਨੇ ਮੋਹਾਲੀ ਦੇ ਵਿੱਚ ਦਰਜ ਕੀਤਾ ਗਿਆ ਕੀਤਾ ਹੈ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ। ਸੁਖਬੀਰ ਬਾਦਲ ਨੇ ਵਿਜੀਲੈਂਸ ਦੀ ਰੇਡ ਨੂੰ ਦੱਸਿਆ ਫਰਜ਼ੀ ਪ੍ਰਸ਼ਾਸਨਿਕ ਕਾਰਵਾਈ, ਕਿਹਾ ਅਕਾਲੀ ਦਲ ਡਟ ਕੇ ਖੜਾ ਹੈ ਮਜੀਠੀਆ ਦੇ ਨਾਲ, ਅਸੀਂ ਅਜਿਹੀਆਂ ਕਾਰਵਾਈਆਂ ਤੋਂ ਨਹੀਂ ਡਰਦੇ। harsimrat kaur badal ਨੇ ਵੀ ਸਾਧੇ ਸਰਕਾਰ ਤੇ ਨਿਸ਼ਾਨੇ। ਬੀਜੇਪੀ ਨੇ ਵੀ ਮਜੀਠੀਆ ਦੇ ਖਿਲਾਫ ਰੇਡ ਤੇ ਚੁੱਕੇ ਸਵਾਲ। ਬਿੱਟੂ ਬੋਲੇ, ਇਹ ਵਿਜੀਲੈਂਸ ਦੀ ਦੁਰਵਰਤੋਂ ਸਰਕਾਰ ਦੇ ਖਿਲਾਫ ਬੋਲਣ ਵਾਲਿਆਂ ਨੂੰ ਡਰਾਉਣ ਦੀ ਹੋ ਰਹੀ ਹੈ ਕੋਸ਼ਿਸ਼। ਤਾਂ ਜਾਖੜ ਨੇ ਵੀ ਘੇਰੀ ਸਰਕਾਰ। ਲੁਧਿਆਣਾ ਤੇ ਗੁਜਰਾਤ ਜ਼ਿਮਨੀ ਚੋਣ ਦੇ ਵਿੱਚ ਜਿੱਤ ਤੋਂ ਬਾਅਦ ਦਿੱਲੀ 'ਚ ਆਮ ਆਦਮੀ ਪਾਰਟੀ ਦਾ ਜਸ਼ਨ। ਕੇਜਰੀਵਾਲ ਤੇ ਸੀਐਮ ਮਾਨ ਨੇ ਵਰਕਰਾਂ ਦਾ ਕੀਤਾ ਧੰਨਵਾਦ, ਕਿਹਾ ਜਨਤਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਾਂ ਦੇ ਉੱਤੇ ਲਗਾਈ ਮੋਹਰ। ਲੁਧਿਆਣਾ ਪੱਛਮੀ ਦੇ ਵਿੱਚ ਹਾਰ ਤੋਂ ਬਾਅਦ ਪੰਜਾਬ ਕਾਂਗਰਸ ਦੇ ਵਿੱਚ ਸ਼ੁਰੂ ਹੋਇਆ ਅਸਤੀਫਿਆਂ ਦਾ ਦੌਰ। ਪ੍ਰਗਟ ਸਿੰਘ ਤੇ ਕਿੱਕੀ ਢਿੱਲੋਂ ਨੇ ਛੱਡਿਆ ਮੀਤ ਪ੍ਰਧਾਨ ਦਾ ਅਹੁਦਾ। ਆਸ਼ੂ ਵੀ ਕਾਰਜਕਾਰੀ ਪ੍ਰਧਾਨ ਦੇ ਵਜੋਂ ਕਰ ਚੁੱਕੇ ਨੇ ਰਿਜ਼ਾਈਨ। ਡੀਐਸਜੀਐਮਸੀ ਦੀ ਪੁਰਾਣੀ ਕਮੇਟੀ ਤੇ ਹੀ ਲੱਗੀ ਮੋਹਰ। ਹਰਮੀਤ ਸਿੰਘ ਕਾਲਕਾ ਨੂੰ ਮੁੜ ਚੁਣਿਆ ਗਿਆ ਪ੍ਰਧਾਨ, ਜਗਦੀਪ ਕਾਲੋ ਨੂੰ ਜਨਰਲ ਸਕੱਤਰ ਦੀ ਜ਼ਿੰਮੇਵਾਰੀ। ਸਰਦਾਰ ਜੀ ਥ੍ਰੀ ਤੇ ਵਿਵਾਦ ਦੇ ਵਿਚਾਲੇ ਦਲਜੀਤ ਦੋਸਾਂਝ ਨੇ ਤੋੜੀ ਚੁੱਪੀ, ਕਿਹਾ ਜਦੋਂ ਸ਼ੂਟਿੰਗ ਹੋਈ ਤਾਂ ਠੀਕ ਸਨ ਹਾਲਾਤ, ਬਹੁਤ ਸਾਰੀਆਂ ਚੀਜ਼ਾਂ ਸਾਡੇ ਹੱਥ ਦੇ ਵਿੱਚ ਨਹੀਂ, ਫਿਲਮ ਬਣਾਉਣ ਤੇ ਲੱਗਿਆ ਹੈ ਕਾਫੀ ਪੈਸਾ। ਖੁੱਲ੍ਹ ਕੇ ਦਲਜੀਤ ਦੋਸਾਂਝ ਦੇ ਹੱਕ ਦੇ ਵਿੱਚ ਆਈ ਸਾਬਕਾ ਮੈਨੇਜਰ ਸੋਨਾਲੀ ਸਿੰਘ, ਕਿਹਾ ਸਿਰਫ ਸਿੱਖ ਹੋਣ ਕਰਕੇ ਦਲਜੀਤ ਨੂੰ ਕੀਤਾ ਜਾਂਦਾ ਹੈ ਟਾਰਗੇਟ, ਹਰ ਵਾਰ ਪੱਗ ਬੰਨ੍ਹਣ ਵਾਲੇ ਨੂੰ ਹੀ ਕਿਉਂ ਦੇਣਾ ਪੈਂਦਾ ਹੈ ਦੇਸ਼ ਭਗਤੀ ਦਾ ਸਬੂਤ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਦਿਨ ਦੀ ਵੱਡੀ ਖਬਰ ਦੇ ਨਾਲ ਅਸੀਂ ਆਗਾਜ਼ ਕਰਨ ਜਾ ਰਹੇ ਹਾਂ। ਬਿਕਰਮ ਮਜੀਠੀਆ ਦੇ ਉੱਤੇ ਐਕਸ਼ਨ ਹੋਇਆ ਹੈ। ਐਕਸ਼ਨ ਤੋਂ ਬਾਅਦ ਸਰਕਾਰ ਨਿਸ਼ਾਨੇ ਦੇ ਉੱਤੇ ਤੇ ਇਸ ਸਭ ਦੇ ਵਿਚਾਲੇ ਸਰਕਾਰ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ। ਇਸ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕਰਾਂਗੇ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ ਅਰਵਿੰਦ ਕੇਜਰੀਵਾਲ ਤੇ ਉਹਨਾਂ ਨੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਦੇ ਵਿਚਾਲੇ ਇੱਕ ਬਿਆਨ ਦਿੱਤਾ।
ਦਿੱਲੀ ਦੇ ਵਿੱਚ ਇਹ ਜਸ਼ਨ ਸੀ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਜਿੱਤ ਹਾਸਲ ਕਰਨ ਦਾ ਤੇ ਇਸ ਦੇ ਨਾਲ ਨਾਲ ਗੁਜਰਾਤ ਦੀ ਸੀਟ ਜਿੱਤਣ ਦਾ। ਤੇ ਇਸ ਵਿਚਾਲੇ ਅਰਵਿੰਦ ਕੇਜਰੀਵਾਲ ਨੇ ਇੱਕ ਸਟੇਟਮੈਂਟ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮਜੀਠੀਆ ਦਾ ਨਾਮ ਨਹੀਂ ਲਿਆ ਉਹਨਾਂ ਨੇ, ਬਿਨਾਂ ਨਾਮ ਲਏ ਇਹ ਨਿਸ਼ਾਨਾ ਸਾਧਿਆ ਹੈ ਤੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਪੰਜਾਬ ਨੂੰ ਨਸ਼ੇ ਦੇ ਵਿੱਚ ਧੱਕਣ ਵਾਲੇ ਬਖਸ਼ੇ ਨਹੀਂ ਜਾਣਗੇ। ਪਿਛਲੀਆਂ ਸਰਕਾਰਾਂ ਦੇ ਸਮੇਂ ਮੰਤਰੀ ਦੀ ਗੱਡੀ ਦੇ ਵਿੱਚ ਤਸਕਰੀ ਹੁੰਦੀ ਸੀ। ਇਹ ਸਟੇਟਮੈਂਟ ਦਿੱਤੀ ਗਈ ਹੈ ਅਰਵਿੰਦ ਕੇਜਰੀਵਾਲ ਦੇ ਵੱਲੋਂ। ਬਿਕਰਮ ਮਜੀਠੀਆ ਦਾ ਨਾਮ ਨਹੀਂ ਹੈ, ਪਰ ਇਸ਼ਾਰਾ ਸੌ ਪਰਸੈਂਟ ਲੱਗ ਰਿਹਾ ਕਿ ਬਿਕਰਮ ਮਜੀਠੀਆ ਵਾਲੇ ਪਾਸੇ ਹੈ। ਕਾਬਲੇ ਗੌਰ ਹੈ ਕਿ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਮੰਤਰੀ ਦੀ ਗੱਡੀ ਦੇ ਵਿੱਚ ਤਸਕਰੀ ਹੁੰਦੀ ਸੀ। ਸਵੇਰ ਦੇ ਸਮੇਂ ਇੱਕ ਸਾਬਕਾ ਮੰਤਰੀ ਦੇ ਘਰ ਦੇ ਉੱਤੇ ਛਾਪਾ ਪੈਂਦਾ ਹੈ, ਜਿਸ ਦੇ ਉੱਤੇ ਇਲਜ਼ਾਮ ਪਹਿਲਾਂ ਵੀ ਲੱਗਦੇ ਰਹੇ ਨੇ, ਐਨਡੀਪੀਐਸ ਦਾ ਪਰਚਾ ਤੱਕ ਦਰਜ ਹੋਇਆ ਹੈ ਡਰੱਗਸ ਨੂੰ ਲੈ ਕੇ। ਤੇ ਇਸ ਵਿਚਾਲੇ ਬਿਕਰਮ ਮਜੀਠੀਆ ਦੀ ਇਹ ਸਟੇਟ ਬਿਕਰਮ ਮਜੀਠੀਆ ਦਾ ਬਿਨਾਂ ਨਾਮ ਲਏ ਅਰਵਿੰਦ ਕੇਜਰੀਵਾਲ ਦੀ ਇਹ ਸਟੇਟਮੈਂਟ ਆਪਣੇ ਆਪ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਇੱਕ ਵੱਡੀ ਗੱਲ ਸੀ। ਤਾਂ ਅਰਵਿੰਦ ਕੇਜਰੀਵਾਲ ਨੇ ਨਾਮ ਨਹੀਂ ਲਿਆ ਤੇ ਜ਼ਰੂਰ ਕਿਹਾ ਕਿ ਸਾਬਕਾ ਸਰਕਾਰਾਂ ਦੇ ਸਮੇਂ ਮੰਤਰੀਆਂ ਦੀ ਗੱਡੀ ਦੇ ਵਿੱਚ ਤਸਕਰੀ ਹੁੰਦੀ ਸੀ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਬਕਾ ਮੰਤਰੀ ਆਪਣੇ ਘਰਾਂ ਦੇ ਵਿੱਚ ਕੌਮਾਂਤਰੀ ਤਸਕਰਾਂ ਨੂੰ ਰੱਖਦੇ ਸਨ। ਤੇ ਇਹ ਵੀ ਜ਼ਿਕਰ ਕੀਤਾ ਗਿਆ ਕਿ ਜਿੰਨੀ ਮਰਜ਼ੀ ਇਸ ਪੂਰੇ ਮਾਮਲੇ ਦੇ ਵਿੱਚ ਤਾਕਤਵਰ ਕੋਈ ਸ਼ਖਸ ਹੋਵੇ, ਅਸੀਂ ਬਖਸ਼ਾਂਗੇ ਨਹੀਂ। ਇਹ ਅਰਵਿੰਦ ਕੇਜਰੀਵਾਲ ਦੀ ਸਟੇਟਮੈਂਟ ਹੈ। ਦਿੱਲੀ ਦੇ ਵਿੱਚ ਜਸ਼ਨ ਦਾ ਮਾਹੌਲ ਸੀ, ਇਸ ਵਿਚਾਲੇ ਤਲਖ ਅੰਦਾਜ਼ ਇਹ ਨਜ਼ਰ ਆਇਆ। ਸੁਣਵਾਉਂਦੇ ਹਾਂ ਤੁਹਾਨੂੰ ਕੀ ਕੁਝ ਕਹਿ ਰਹੇ ਨੇ ਅਰਵਿੰਦ ਕੇਜਰੀਵਾਲ।
पसंद आ रहा है। पंजाब में नशे के खिलाफ जो युद्ध छेड़ा गया है, मैं समझता हूं जितनी आशीर्वाद हमें गांव-गांव से, छोटे-छोटे परिवारों से मिल रहे हैं, जिनके बच्चे नशे के अंदर डूब गए थे, वो नशे में बाहर आ रहे हैं, वही आशीर्वाद हम लोगों को तरक्की देता है। ऐसा नहीं कि पूरे देश में केवल पंजाब में नशा है, दिल्ली में बहुत नशा बिक रहा है, हरियाणा में बहुत नशा बिक रहा है, गुजरात में बहुत नशा बिक रहा है, गोवा में बहुत नशा में, कहीं चले जाओ देश के अंदर खूब नशा है। लेकिन जिस किस्म की नशे पे चोट पंजाब के अंदर पड़ रही है, बड़े बड़े तस्करों को पकड़ा जा रहा है, बड़े बड़े तस्करों के बुलडोजर चलाए जा रहे हैं, और चाहे कितना भी बड़ा नेता क्यों ना हो, मैसेज ये है कि उसको बख्शा नहीं जाएगा। बड़े से बड़े जो भी, चाहे आप कितने भी बड़े पॉलिटिकल नेता हो, अगर आप नशे के तस्कर तस्करी में शामिल हो तो आपको किसी हालत में बख्शा नहीं जाएगा। वो लोग जिन्होंने पंजाब को नशे में धकेल दिया था, सबसे पहले पंजाब में नशा लेके आए थे। उनकी जब वो लोग मंत्री थे दूसरी पार्टियों के, वो लोग मंत्री थे, अपनी गाड़ियों के अंदर नशा गाड़ी सरकारी गाड़ियों के अंदर लेके और पूरे पंजाब में डिस्ट्रीब्यूट किया करते थे घर घर में। जब वो सरकारी मंत्री थे, अपने घर में इंटरनेशनल स्मगलरों को रखते थे।
लेकिन आज पंजाब के अंदर प्रो पीपल आम आदमी पार्टी की सरकार है, ईमानदार सरकार है। चाहे कितना भी बड़ा आदमी क्यों ना हो, कितना भी शक्तिशाली आदमी क्यों ना हो, किसी को बख्शा नहीं जाएगा। ये मैसेज पंजाब के अंदर और पंजाब के लोगों को।
ਤਾਂ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਬੋਲ ਰਹੇ ਨੇ, ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਸਾਬਕਾ ਮੰਤਰੀਆਂ ਦਾ ਜ਼ਿਕਰ ਕਰ ਦਿੱਤਾ। ਅਰਵਿੰਦ ਕੇਜਰੀਵਾਲ ਨੇ ਜਿਹੜਾ ਬਿਕਰਮ ਮਜੀਠੀਆ ਦਾ ਨਾਮ ਨਹੀਂ ਲਿਆ, ਹਾਲਾਂਕਿ ਉਹਨਾਂ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਜ਼ਰੂਰ ਕਹਿ ਦਿੱਤਾ ਕਿ ਸਾਬਕਾ ਮੰਤਰੀਆਂ ਦੇ ਸਮੇਂ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ। ਉਹਨਾਂ ਦੇ ਬਿਆਨ ਨੂੰ ਤੁਸੀਂ ਬਹੁਤ ਈਜ਼ੀਲੀ ਸਮਝ ਸਕਦੇ ਹੋ ਕਿ ਬਿਕਰਮ ਮਜੀਠੀਆ ਦੇ ਉੱਤੇ ਨਿਸ਼ਾਨਾ ਸਾਧ ਰਹੇ ਨੇ। ਹਾਲਾਂਕਿ ਨਾਮ ਨਹੀਂ ਹੈ, ਇਸ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਇਹ ਇੱਕ ਰੈਂਡਮਲੀ ਵੀ ਬਿਆਨ ਦਿੱਤਾ ਗਿਆ ਹੈ, ਪਰ ਮੌਕਾ ਮੌਕੇ ਦੇ ਉੱਤੇ ਟਾਈਮਿੰਗ ਦਾ ਬਹੁਤ ਜ਼ਿਕਰ ਹੁੰਦਾ ਹੈ ਪੋਲਿਟਿਕਸ ਦੇ ਵਿੱਚ ਕਿ ਟਾਈਮਿੰਗ ਕੀ ਹੈ ਜਦੋਂ ਸਟੇਟਮੈਂਟ ਦਿੱਤੀ ਜਾ ਰਹੀ ਹੈ। ਤਾਂ ਡਰੱਗਸ ਦੇ ਖਿਲਾਫ ਪਿਛਲੇ ਕਰੀਬ ਕਰੀਬ ਤੁਸੀਂ ਕਹਿ ਸਕਦੇ ਹੋ ਦੋ ਮਹੀਨੇ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ, ਔਰ ਇਸ ਮੁਹਿੰਮ ਦੇ ਵਿਚਾਲੇ ਜਿਹੜੇ ਬਹੁਤ ਸਾਰੇ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਐਕਸ਼ਨ ਹੁੰਦਾ ਹੋਇਆ ਨਜ਼ਰ ਆਇਆ। ਤਾਂ ਇਸ ਵਿਚਾਲੇ ਤੁਸੀਂ ਇਹ ਸਟੇਟਮੈਂਟ ਵੀ ਸੁਣ ਰਹੇ ਹੋ ਤੇ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਉੱਤੇ ਐਕਸ਼ਨ ਵੀ ਹੈ। ਬਿਕਰਮ ਮਜੀਠੀਆ ਗ੍ਰਿਫਤਾਰ ਹੋ ਚੁੱਕੇ ਨੇ। ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕੋਈ ਜਿੰਨਾ ਮਰਜ਼ੀ ਤਾਕਤਵਰ ਹੋਵੇ ਅਸੀਂ ਬਖਸ਼ਾਂਗੇ ਨਹੀਂ। ਕਾਬਲੇ ਗੌਰ ਹੈ ਜੋ ਜਾਣਕਾਰੀ ਹੈ ਕਿ ਰਾਤ ਦੇ ਸਮੇਂ ਪਰਚਾ ਹੋਇਆ, ਸਵੇਰੇ ਛਾਪਾ ਪਿਆ ਤੇ ਫਿਰ ਦੁਪਹਿਰ ਹੁੰਦੇ ਹੀ ਗ੍ਰਿਫਤਾਰੀ ਹੋ ਗਈ। ਅਸੀਂ ਅੱਗੇ ਵਧਦੇ ਹਾਂ ਤੇ ਇਸ ਖਬਰ ਦੇ ਨਾਲ ਜੁੜੀ ਹੋਈ ਇੱਕ ਹੋਰ ਅਹਿਮ ਖਬਰ ਹੈ। ਆਮ ਆਦਮੀ ਪਾਰਟੀ ਵੀ ਪਲਟਵਾਰ ਕਰਦੀ ਹੋਈ ਬਿਕਰਮ ਮਜੀਠੀਆ ਦੇ ਪੂਰੇ ਮਾਮਲੇ 'ਚ ਨਜ਼ਰ ਆ ਰਹੀ ਹੈ। ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਸਟੇਟਮੈਂਟ ਆਈ। ਕੈਬਨਿਟ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਵਿਜੀਲੈਂਸ ਨੇ ਉਨੱਤੀ ਮੋਬਾਈਲ ਜ਼ਬਤ ਕੀਤੇ ਨੇ, ਪੰਜ ਸੌ ਕਰੋੜ ਦੀ ਡਰੱਗ ਮਨੀ ਦੇ ਲੈਣ ਦੇਣ ਦੀ ਜਾਂਚ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਦੇ ਖਿਲਾਫ ਸਾਡੀ ਕਾਰਵਾਈ ਜਾਰੀ ਹੈ। ਅੱਜ ਵੱਡੇ ਨੂੰ ਹੱਥ ਪਾਇਆ ਤਾਂ ਬੀਜੇਪੀ ਸਾਡੇ ਤੇ ਸਵਾਲ ਚੁੱਕ ਰਹੀ ਹੈ। ਜਿਨ੍ਹਾਂ ਨੇ ਝੂਠੀਆਂ ਸਹੁੰਆਂ ਖਾਧੀਆਂ ਉਹੀ ਅੱਜ ਚੀਕਾਂ ਮਾਰ ਰਹੇ ਨੇ। ਪੰਜਾਬ ਦੇ ਨਸ਼ਾ ਮੁਕਤ ਹੋਣ ਤੱਕ ਇਹ ਪੂਰਾ ਜਿਹੜਾ ਐਕਸ਼ਨ ਆ ਉਹ ਜਾਰੀ ਰਹੇਗਾ, ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਕੁਲਦੀਪ ਸਿੰਘ ਧਾਲੀਵਾਲ। ਕਾਬਲੇ ਗੌਰ ਹੈ ਕਿ ਬਿਕਰਮ ਮਜੀਠੀਆ ਦੇ ਉੱਤੇ ਐਕਸ਼ਨ ਹੋਇਆ ਵਿਜੀਲੈਂਸ ਦਾ ਔਰ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਿਆ ਹੈ। ਕਰੀਬ ਤਿੰਨ ਸਵਾ ਤਿੰਨ ਘੰਟੇ ਦਾ ਉਹ ਪੂਰਾ ਪੋਲੀਟੀਕਲ ਡਰਾਮਾ ਚੱਲਦਾ ਰਿਹਾ ਤੇ ਇਸ ਵਿਚਾਲੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋ ਗਈ। ਤੇ ਦੂਜੇ ਪਾਸੇ ਜੇਕਰ ਮੈਂ ਜ਼ਿਕਰ ਕਰਾਂ ਤਾਂ ਆਮ ਆਦਮੀ ਪਾਰਟੀ ਪਲਟਵਾਰ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ ਨੇ ਔਰ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਸਿਆਸੀ ਤੌਰ ਦੇ ਉੱਤੇ ਇਹ ਕਿਹਾ ਜਾ ਰਿਹਾ ਹੈ, ਪਰ ਆਮ ਆਦਮੀ ਪਾਰਟੀ ਦੀ ਸਟੇਟਮੈਂਟ ਹੁਣ ਤੱਕ ਇਹੀ ਹੈ ਕਿ ਬਿਕਰਮ ਮਜੀਠੀਆ ਦੇ ਉੱਤੇ ਐਕਸ਼ਨ ਜਿਹੜਾ ਹੋਇਆ ਹੈ ਉਹ ਕੰਪਲੀਟਲੀ ਵਿਜੀਲੈਂਸ ਦੀਆਂ ਇਨਪੁਟ ਦੇ ਉੱਤੇ ਵਿਜੀਲੈਂਸ ਨੇ ਖੁਦ ਕੀਤਾ ਹੈ। ਜੇ ਬਿਕਰਮ ਮਜੀਠੀਆ ਨੂੰ ਯਕੀਨ ਹੈ ਕਿ ਉਹਨਾਂ ਨੇ ਕੁਝ ਨਹੀਂ ਕੀਤਾ, ਉਹ ਬੇਕਸੂਰ ਨੇ, ਤਾਂ ਫਿਰ ਬੇਫਿਕਰ ਰਹਿਣ, ਤੇ ਜੇਕਰ ਕੁਝ ਕੀਤਾ ਹੋਇਆ ਹੈ ਤਾਂ ਫਿਰ ਉਹਨਾਂ ਦੇ ਉੱਤੇ ਐਕਸ਼ਨ ਹੋਏਗਾ। ਉਨੱਤੀ ਮੋਬਾਈਲ ਫੋਨ, ਅੱਠ ਡਾਇਰੀਆਂ, ਉਸ ਤੋਂ ਬਾਅਦ ਚਾਰ ਮੋਬਾਈਲ, ਮਾਫੀ ਚਾਹੂੰਗਾ, ਚਾਰ ਲੈਪਟਾਪ ਤੇ ਦੋ ਟੈਬ ਬਰਾਮਦ ਕੀਤੀਆਂ ਗਈਆਂ।
ਸਿੱਧਾ ਰੁਖ ਕਰਦੇ ਹਾਂ ਅਸੀਂ, lal chand kataruchak ਨੇ, ਸੂਬੇ ਦੇ ਕੈਬਨਿਟ ਮੰਤਰੀ ਨੇ, ਉਹ ਮੀਡੀਆ ਦੇ ਮੁਖਾਤਿਬ ਹੋ ਰਹੇ ਨੇ।
ਮੇਰੇ ਨਾਲ ਬੈਠੇ ਨੇ। ਸੋ ਅੱਜ ਪੰਜਾਬ ਦੇ ਅੰਦਰ ਅੱਜ ਦਾ ਦਿਨ ਜਿਹੜਾ ਖਾਸ ਤੌਰ ਤੇ ਇਤਿਹਾਸ ਦੇ ਅੰਦਰ ਜਾਣਿਆ ਜਾਏਗਾ। ਤੁਸੀਂ ਸਾਰੇ ਦੇਖ ਰਹੇ ਹੋ ਕਿ ਪੰਜਾਬ ਦੇ ਅੰਦਰ ਇਸ ਵੇਲੇ ਸਭ ਤੋਂ ਵੱਡੀ ਚਰਚਾ ਜਿਸ ਮੁੱਦੇ ਨੂੰ ਲੈ ਕੇ ਲੋਕ ਮਨਾਂ ਦੇ ਅੰਦਰ ਹੈ, ਵੱਖ-ਵੱਖ ਚੈਨਲਾਂ ਤੇ ਉਹ ਚਰਚਾ ਚੱਲ ਰਹੀ ਹੈ ਕਿ ਪੰਜਾਬ ਦੇ ਅੰਦਰ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਸਰਕਾਰ ਦਾ ਅਭਿਆਨ ਹੈ, ਸਰਕਾਰ ਦਾ ਜਿਹੜਾ ਏਜੰਡਾ, ਉਹਨੂੰ ਅੱਗੇ ਤੋਰਦੇ ਹੋਏ ਅੱਜ ਇੱਕ ਵੱਡਾ, ਮੈਂ ਸਮਝਦਾ ਕਿ ਐਕਸ਼ਨ ਪੰਜਾਬ ਦੇ ਅੰਦਰ ਹੋਇਆ। ਸੋ ਬਿਕਰਮਜੀਤ ਸਿੰਘ ਮਜੀਠੀਆ, ਜਿਹੜਾ ਅਕਾਲੀ ਦਲ ਦਾ ਵੱਡਾ ਆਗੂ ਹੈ, ਸਾਬਕਾ ਮੰਤਰੀ ਹੈ, ਉਹਦੇ ਉੱਪਰ ਅੱਜ ਵਿਜੀਲੈਂਸ ਨੇ ਜਿਹੜੀ ਕਾਰਵਾਈ ਕੀਤੀ ਹੈ ਰੇਡ ਦੇ ਰੂਪ ਦੇ ਵਿੱਚ, ਔਰ ਉਸ ਕਾਰਵਾਈ ਤੋਂ ਬਾਅਦ ਜਿਹੜਾ ਬਾਹਰ ਆਇਆ ਕਿ ਕਈ ਤਰ੍ਹਾਂ ਦੇ ਉੱਥੇ ਮੈਟਰ ਮਿਲੇ ਆ, ਚਾਹੇ ਉਹ ਮੋਬਾਈਲਾਂ ਦੇ ਰੂਪ 'ਚ ਹੋਵੇ, ਚਾਹੇ ਉਹ ਆਈਪੈਡ ਦੇ ਰੂਪ 'ਚ ਹੋਵੇ, ਡਾਇਰੀਆਂ ਦੇ ਰੂਪ 'ਚ ਹੋਵੇ, ਉਹ ਜਿਹੜਾ ਆ ਅੱਜ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ। ਸੋ ਮੈਂ ਮੋਟੇ ਤੌਰ ਤੇ ਗੱਲ ਕਹਿਣਾ ਚਾਹਨਾ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਸੋਲਾਂ ਹਜ਼ਾਰ ਦੇ ਕਰੀਬ ਪਹਿਲੋਂ ਜਿਹੜੇ ਨਸ਼ਾ ਤਸਕਰ ਨੇ ਉਹ ਫੜ ਕੇ ਸਰਕਾਰ ਨੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਐਫ ਆਈ ਆਰ ਕਰਕੇ ਜੇਲ੍ਹਾਂ 'ਚ ਸੁੱਟੇ ਆ। ਸੋ ਮੋਟੇ ਤੌਰ ਤੇ ਜਿਹੜੀ ਇੱਕ ਗੱਲ ਮੈਂ ਸਾਂਝੀ ਕਰਨਾ ਚਾਹੁੰਦਾ ਉਹ ਇਹ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਚਾਹੇ ਕਿਸੇ ਵੀ ਲੈਵਲ ਤੇ ਕੋਈ ਬੰਦਾ ਛੋਟਾ ਹੋਵੇ, ਵੱਡਾ ਹੋਵੇ, ਉਹਦੇ ਖਿਲਾਫ ਕਾਰਵਾਈ ਦੇ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਵੀ ਕਿਸੇ ਸਰਕਾਰ ਨੇ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਰਾਜਨੀਤਿਕ ਇੱਛਾ ਸ਼ਕਤੀ ਦਾ ਪ੍ਰਗਟਾਵਾ ਕੀਤਾ। ਜਿਸ ਪ੍ਰਗਟਾਵੇ ਦੀ ਲੋਕ ਉਮੀਦ ਕਰਦੇ ਸਨ, ਜਿਸ ਐਕਸ਼ਨ ਦੀ ਪੰਜਾਬ ਦੇ ਲੋਕ ਆਸ ਕਰਦੇ ਸਨ, ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਇਹ ਇਤਿਹਾਸ ਦੇ ਅੰਦਰ ਰੋਸ਼ਨ ਦਿਨ ਦੇ ਰੂਪ ਦੇ ਵਿੱਚ ਲਿਖਿਆ ਜਾਊਗਾ, ਯਾਦ ਕੀਤਾ ਜਾਇਆ ਕਰੂਗਾ ਵੀ ਕਿਸੇ ਸਰਕਾਰ ਨੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇੱਕ ਵੱਡਾ ਰਾਜਨੀਤਿਕ ਦਲੇਰਾਨਾ ਫੈਸਲਾ ਕੀਤਾ ਕਿ ਡਰੱਗਸ ਦੇ ਉਸ ਕਾਰੋਬਾਰ ਦੇ ਜਿਹੜੇ ਵੱਡੇ ਮਗਰਮੱਛ ਨੇ ਅੱਜ ਉਹਨਾਂ ਨੂੰ ਹੱਥ ਪਾਇਆ। ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਵੀ ਕਿਹਾ ਕਿ ਡਰੱਗਸ ਦੇ ਮਾਮਲੇ ਤੇ ਕੋਈ ਵੀ ਹੋਵੇ, ਚਾਹੇ ਇਸ ਸਾਈਡ ਦਾ ਹੋਵੇ, ਇਸ ਸਾਈਡ ਦਾ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਇਹ ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਨੇ। ਸੋ ਪੰਜਾਬ ਦਾ ਬੱਚਾ ਬੱਚਾ ਜਾਣਦਾ, ਪੰਜਾਬ ਦੇ ਅੰਦਰ ਅਕਾਲੀ ਬੀਜੇਪੀ ਦੀ ਸਰਕਾਰ ਦੇ ਦੌਰਾਨ ਜਿਹੜਾ ਦਸ ਸਾਲ ਦਾ ਸਮਾਂ, ਉਸ ਸਮੇਂ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਚਿੱਟੇ ਦਾ ਨਾਂ ਸੁਣਿਆ। ਇਹਨਾਂ ਦੇ ਮੰਤਰੀ ਇਸ ਮਾਮਲੇ 'ਚ ਇਨਵੋਲਵ ਰਹੇ ਨੇ, ਸਰਕਾਰੀ ਗੱਡੀਆਂ 'ਚ ਨਸ਼ਾ ਆਉਂਦਾ ਜਾਂਦਾ ਰਿਹਾ।
ਜਿੱਥੇ ਪੰਜਾਬ ਦੇ ਬੱਚੇ ਬੱਚੇ ਦੇ ਮਨ ਤੇ ਸਵਾਲ ਸੀਗਾ ਤੇ ਉਹਦੇ ਉੱਤੇ ਮੋਹਰ ਲਾਈ ਸੀਗੀ ਜਗਦੀਸ਼ ਭੋਲਾ, ਜਿਹੜਾ ਡੀਐਸਪੀ ਰਿਟਾਇਰ, ਜਿਹਨੂੰ ਫੜਿਆ, ਉਹਨੇ ਕਿਹਾ ਸੀਗਾ ਵੀ ਅਸਲ ਲੀਡਰ ਤਾਂ ਇਹ ਨੇ ਸਾਡੇ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅਸੀਂ ਨਸ਼ਾ ਪੰਜਾਬ ਦੇ ਅੰਦਰ ਇੱਧਰ ਉੱਧਰ ਲੈ ਕੇ ਜਾਂਦੇ ਰਹੇ ਹਾਂ। ਸੋ ਮੈਂ ਮਹਿਸੂਸ ਕਰਦਾ ਕਿ ਅੱਜ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਫੁੱਲਾਂ ਵਰਗੇ ਬੱਚੇ ਉਜੜੇ ਆ, ਛੋਟੀਆਂ ਉਮਰਾਂ 'ਚ ਜਿਹੜੇ ਬੱਚੇ ਇਸ ਸੰਸਾਰ ਤੋਂ ਚਲੇ ਗਏ, ਜਿਹੜੇ ਜਿਉਂਦੇ ਵੀ ਆ ਉਹ ਅਧਮੋਈ ਜ਼ਿੰਦਗੀ ਦਾ ਸੰਤਾਪ ਹੰਢਾ ਰਹੇ ਆ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਬੱਚੇ, ਉਹਨਾਂ ਦੀਆਂ ਮਾਵਾਂ ਭੈਣਾਂ, ਸਾਨੂੰ ਉਹ ਦਿਨ ਚੇਤੇ ਆ ਜਦੋਂ ਪੰਜਾਬ ਦੇ ਅੰਦਰ ਸਵੇਰੇ ਕਿਸੇ ਮੁੰਡੇ ਦੀ ਜੰਜ ਚੜ੍ਹਨੀ ਆ, ਉਹਨੂੰ ਸਿਹਰਾ ਲੱਗਣਾ ਤੇ ਰਾਤ ਨੂੰ ਉਹਦੀ ਜਿਹੜੀ ਹੈ ਡਰੱਗਸ ਦੇ ਕਾਰਨ ਮੌਤ ਹੋ ਜਾਂਦੀ ਹੈ। ਪੰਜਾਬ ਦੀ ਇਸ ਤਰਾਸਦੀ ਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਨੇ, ਉਹ ਬਖਸ਼ੇ ਨਹੀਂ ਜਾਣਗੇ। ਸੋ ਮੈਂ ਕਹਿ ਸਕਦਾ ਕਿ ਇਸ ਸਰਕਾਰ ਦੇ ਟੈਨਿਓਰ ਦੇ ਵਿੱਚ ਪੰਜਾਬ ਦੇ ਵਿੱਚ ਡਰੱਗਸ ਆਇਆ ਔਰ ਖਾਸ ਕਰਕੇ ਉਸ ਵੇਲੇ ਆਪ ਮੁਹਾਰੇ ਲੋਕਾਂ ਦੇ ਮਨਾਂ ਚੋਂ ਗੀਤ ਨਿਕਲੇ, ਸਰਕਾਰਾਂ ਹੀ ਵਿਕਾਉਂਦੀਆਂ ਨੇ ਨਸ਼ੇ, ਤਾਈਓ ਸਰੇਆਮ ਵਿਕਦੇ। ਇਹ ਲੋਕ ਬੋਲੀਆਂ ਬਣੀਆਂ ਪੰਜਾਬ 'ਚ ਕਿੱਕਲੀ ਕਲੀਰ ਦੀ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਪੰਜਾਬ ਦਾ ਸਭ ਤੋਂ ਬਦਨਾਮ ਚਿਹਰਾ ਜਿਹੜਾ ਅਕਾਲੀ ਬੀਜੇਪੀ ਦੀ ਸਰਕਾਰ ਦਾ ਬਿਕਰਮਜੀਤ ਮਜੀਠੀਆ, ਜਿਹਨੇ ਡਰੱਗਸ ਦੇ ਕਾਰੋਬਾਰ ਦੇ ਵਿੱਚ ਇਨਵੋਲਵਮੈਂਟ ਹੋ ਕੇ ਪੰਜਾਬ ਦੀ ਤਬਾਹੀ ਕੀਤੀ ਹੈ। ਸੋ ਅੱਜ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਵੱਡਾ ਐਕਸ਼ਨ ਵਿਜੀਲੈਂਸ ਨੇ ਕੀਤਾ ਔਰ ਇਹਨੂੰ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ। ਔਰ ਅਫਸੋਸ ਇਸ ਗੱਲ ਦਾ ਕਿ ਜਿਹੜੇ ਲੋਕ ਕੱਲ੍ਹ ਤੱਕ ਇਸ ਗੱਲ ਦਾ ਸਰਕਾਰ ਨੂੰ ਉਲਾਮਾ ਦਿੰਦੇ ਸਨ ਕਿ ਤੁਸੀਂ ਤਾਂ ਛੋਟੀਆਂ ਮੱਛੀਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨੂੰ ਹੱਥ ਪਾਓ, ਅੱਜ ਉਹ ਅਖਬਾਰਾਂ ਦੀਆਂ ਸੁਰਖੀਆਂ ਸੁੱਕੀਆਂ ਨਹੀਂ ਸਿਆਹੀ ਅਜੇ ਅਖਬਾਰਾਂ ਦੀ, ਪਰ ਉਹ ਬੇਈਮਾਨ ਟੋਲਾ ਜਿਹੜਾ ਭਾਵੇਂ ਬੀਜੇਪੀ ਦੇ ਅੰਦਰ ਆ, ਕਾਂਗਰਸ ਦੇ ਅੰਦਰ ਆ, ਜਿਨ੍ਹਾਂ ਨੇ ਸਮਝੌਤੇ ਕਰਕੇ ਰੱਖੇ ਇਹਨਾਂ ਦੇ ਨਾਲ ਪਿਛਲੇ ਸਮੇਂ ਦੇ ਦੌਰਾਨ ਡਰੱਗਸ ਦੇ ਉੱਤੇ ਕਾਰਵਾਈ ਜੇ ਕੀਤੀ ਵੀ ਹੈ, ਬੜੀ ਸਧਾਰਨ ਕੀਤੀ, ਉਹਨੂੰ ਅੱਗੇ ਨਹੀਂ ਤੋਰਿਆ। ਅੱਜ ਉਹਨਾਂ ਨੂੰ ਬੜੀ ਕਾਹਲੀ ਹੈ, ਬੜੀ ਚਿੰਤਾ ਹੈ, ਉਹ ਬੜੇ ਹੜਬੜੀ ਚ ਨੇ। ਉਹ ਕਹਿ ਰਿਹਾ ਵੈਂਡੇਟਾ ਪੋਲੀਟੀਸ਼ਨ ਕੀਤੀ ਜਾ ਰਹੀ ਹੈ। ਮੈਂ ਸਮਝਦਾ ਉਹਨਾਂ ਨੂੰ ਕਲੀਅਰ ਕਲੀਅਰ ਕਰ ਦਿੱਤਾ ਉਹਨਾਂ ਨੇ ਕਿ ਉਹ ਡਰੱਗਸ ਮਾਫੀਆ ਦੇ ਨਾਲ ਖੜੇ ਆ। ਅੱਜ ਬੀਜੇਪੀ ਦੇ, ਅੱਜ ਅਕਾਲੀ ਦਲ ਦੇ, ਅੱਜ ਕਾਂਗਰਸ ਦੇ ਉਹ ਜਿਹੜੇ ਦੋਸਤ ਪੋਲੀਟੀਸ਼ਨ ਦੇ ਅੰਦਰੋਂ ਇਸ ਗੱਲ ਦਾ ਅੱਜ ਜਿਹੜਾ ਉਹ ਪੰਜਾਬ ਦੇ ਉੱਤੇ ਕਹਿ ਰਹੇ ਆ ਕਿ ਵਿਜੀਲੈਂਸ ਨੇ ਗਲਤ ਕਾਰਵਾਈ ਕੀਤੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਉਹਨਾਂ ਸੀਵਿਆਂ ਵੱਲ ਤੱਕੋ, ਉਹਨਾਂ ਬੇੜਿਆਂ ਵੱਲ ਤੱਕੋ, ਉਹਨਾਂ ਚਿੱਟੀਆਂ ਚੁੰਨੀਆਂ ਵਾਲੇ ਪਾਸੇ ਤੱਕੋ, ਜਿਹੜੀਆਂ ਇਹਨਾਂ ਦੀ ਕਿਰਪਾ ਕਰਕੇ, ਮਜੀਠੀਏ ਦੇ ਇਹਦੇ ਟੋਲੇ ਦੀ ਕਿਰਪਾ ਕਰਕੇ ਪੰਜਾਬ ਦੀ ਮਾਵਾਂ ਦੇ ਸਿਰਾਂ ਤੇ ਆਈਆਂ। ਅੱਜ ਪੰਜਾਬ ਦੇ ਲੋਕ ਐਪਰੀਸ਼ੀਏਟ ਕਰ ਰਹੇ ਆ ਤੁਹਾਨੂੰ। ਅੱਜ ਇਤਿਹਾਸਕ ਤੌਰ ਤੇ ਤੁਸੀਂ ਵਿਰੋਧੀ ਹੋ, ਤੁਹਾਡਾ ਫੰਡਾਮੈਂਟਲ ਰਾਈਟ ਹੈ, ਤੁਸੀਂ ਆਪਣੀ ਗੱਲ ਕਹਿਣੀ ਹੈ, ਪਰ ਡਰੱਗਸ ਦੇ ਮਾਮਲੇ ਦੇ ਉੱਤੇ ਤਾਂ ਘੱਟੋ ਘੱਟ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਪੰਜਾਬ ਦੇ ਲੋਕ ਮਾਫ ਨਹੀਂ ਕਰਨਗੇ। ਸੋ ਮੈਂ ਜ਼ਰੂਰ ਇਹ ਕਹਾਂਗਾ, ਆਮ ਆਦਮੀ ਪਾਰਟੀ ਦਾ ਬੜਾ ਕਲੀਅਰ ਰੂਟ ਮੈਪ ਹੈਗਾ। ਅਸੀਂ ਪੰਜਾਬ ਨੂੰ ਜਿਉਂਦਾ ਜਾਗਦਾ ਪੰਜਾਬ, ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ। ਔਰ ਇਹਦੇ ਵਿੱਚ ਇੱਕ ਰੰਗ ਇਹ ਹੈ ਵੀ ਜਿਹੜਾ ਡਰੱਗਸ ਪੰਜਾਬ ਦੇ ਅੰਦਰ ਇਹਨਾਂ ਦੀਆਂ ਸਰਕਾਰਾਂ ਦੀ ਕਿਰਪਾ ਕਰਕੇ ਆਇਆ, ਜਿਹੜਾ ਬੂਟਾ ਡਰੱਗਸ ਦਾ ਇਹਨਾਂ ਦੀ ਮਿਹਰਬਾਨੀ ਕਰਕੇ ਪੰਜਾਬ 'ਚ ਲੱਗਾ, ਅੱਜ ਉਸ ਬੂਟੇ ਦੀਆਂ ਜੜ੍ਹਾਂ ਵੱਢਣ ਦੀ ਕੰਮ ਉਹ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਸਾਡੇ ਪੰਜਾਬ ਦੇ ਲੋਕਾਂ ਨਾਲ ਵਾਅਦਾ, ਅਸੀਂ ਪੰਜਾਬ ਦੇ ਲੋਕਾਂ ਦੇ ਬਾਕੀ ਸਵਾਲਾਂ ਤੇ, ਚਾਹੇ ਉਹ ਆਰਥਿਕ ਮਸਲੇ ਆ, ਚਾਹੇ ਸਮਾਜਿਕ ਮਸਲੇ ਆ, ਚਾਹੇ ਸੱਭਿਆਚਾਰਕ ਮਸਲੇ ਆ, ਉਹ ਲਗਾਤਾਰ ਸਰਕਾਰ ਉਹਦੇ ਤੇ ਇਤਿਹਾਸਕ ਫੈਸਲਾ ਲੈ ਰਹੀ ਹੈ। ਲੇਕਿਨ ਜਦੋਂ ਕਦੇ ਵੀ ਪੰਜਾਬ ਦੇ ਇਤਿਹਾਸ ਦੀ ਭਵਿੱਖ ਦੇ ਅੰਦਰ ਚਰਚਾ ਛਿੜੇਗੀ ਵੀ ਡਰੱਗਸ ਪੰਜਾਬ 'ਚ ਕੌਣ ਲੈ ਕੇ ਆਇਆ, ਤੇ ਇੱਕ ਪਾਸੇ ਹੋਣਗੇ ਆਹ ਪਾਰਟੀਆਂ ਦੀਆਂ ਸਰਕਾਰਾਂ, ਇਹ ਜਿਨ੍ਹਾਂ ਦੀ ਸਰਕਾਰ ਵੇਲੇ ਪੰਜਾਬ ਦੇ ਵਿੱਚ ਨਸ਼ਾ ਆਇਆ, ਇੱਕ ਪਾਸੇ ਹੋਊਗੀ ਭਗਵੰਤ ਮਾਨ ਦੀ ਸਰਕਾਰ ਜਿਹਦੀ ਚਰਚਾ ਕਰਿਆ ਕਰਨਗੇ ਲੋਕ ਕਿ ਸੋਲਾਂ ਹਜ਼ਾਰ ਨਸ਼ਾ ਤਸਕਰ ਜਿਹੜਾ ਫੜ ਕੇ ਪੰਜਾਬ ਦੀਆਂ ਜੇਲ੍ਹਾਂ 'ਚ ਸੁੱਟਿਆ, ਔਰ ਇੱਕ ਵੱਡਾ ਮਗਰਮੱਛ ਜਿਹੜਾ ਹੈ ਉਹ ਅੱਜ ਜਿਹੜਾ ਅੱਜ ਦਾ ਦਿਨ ਜਿਹੜਾ ਇਤਿਹਾਸ ਦੇ ਅੰਦਰ ਲਿਖਿਆ ਜਾਊਗਾ। ਇਹ ਲੋਕ ਜਿਹੜੇ ਰਲੇ ਹੋਏ ਸਨ ਆਪਸ ਦੇ ਅੰਦਰ, ਅੱਜ ਉਹ ਵੀ ਬਿੱਲੀਏ ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਪਤਾ ਲੱਗ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਡਰੱਗਸ ਦੇ ਖਿਲਾਫ ਕੌਣ ਆ ਔਰ ਡਰੱਗਸ ਦੇ ਹੱਕ 'ਚ ਕੌਣ ਆ। ਸੋ ਮੈਂ ਇਸ ਗੱਲ ਦੀ ਜ਼ਰੂਰ ਮੈਂ ਕਹਿਣਾ ਚਾਹੁੰਦਾ ਕਿ ਡਰੱਗਸ ਦੇ ਮਾਮਲੇ ਤੇ ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ, ਬਿਲਕੁਲ ਕਟਹਿਰੇ 'ਚ ਖੜਾ ਕਰਾਂਗੇ, ਕਾਨੂੰਨ ਮੁਤਾਬਕ ਕਾਰਵਾਈ ਹੋਏਗੀ। ਜੋ ਕਾਂਸਟੀਚਿਊਸ਼ਨ, ਜੋ ਕਾਨੂੰਨ ਜੋ ਕਹਿੰਦਾ, ਉਹ ਜਿਹੜਾ ਵਿਜੀਲੈਂਸ ਨੇ ਅੱਜ ਐਕਸ਼ਨ ਕੀਤਾ, ਔਰ ਉਸ ਐਕਸ਼ਨ ਤੋਂ ਬਾਅਦ ਲਾਜ਼ਮੀ ਤੌਰ ਤੇ ਮੈਂ ਇਹ ਸਲਾਹ ਦਵਾਂਗਾ ਅਕਾਲੀ ਲੀਡਰਸ਼ਿਪ ਨੂੰ ਵੀ ਕਿ ਜੇ ਬਿਕਰਮਜੀਤ ਸਿੰਘ ਮਜੀਠੀਆ ਦੁੱਧ ਧੋਤਾ ਹੈ, ਸੱਚਾ, ਤਾਂ ਫਿਰ ਉਹਨੂੰ ਫੇਸ ਕਰਨਾ ਚਾਹੀਦਾ ਇਸ ਕਾਰਵਾਈ ਨੂੰ। ਆਪਣੀ ਗੱਲ ਇਹਨਾਂ ਸ਼ਬਦਾਂ ਦੇ ਨਾਲ ਮੈਂ ਰੱਖਦਾ ਹੋਇਆ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਡਰੱਗਸ ਦੇ ਖਿਲਾਫ ਜੋ ਮਾਨ ਸਾਹਿਬ ਦੀ ਸਰਕਾਰ ਦਾ ਵਾਅਦਾ ਆ, ਅਸੀਂ ਉਸ ਵਾਅਦੇ ਤੇ ਖੜੇ ਆ। ਇਹ ਉਦੋਂ ਤੱਕ ਜਿਹੜਾ ਆ ਐਕਸ਼ਨ ਹੁੰਦੇ ਰਹਿਣਗੇ ਜਦੋਂ ਤੱਕ ਜਿਹੜਾ ਪੰਜਾਬ ਡਰੱਗਸ ਤੋਂ ਮੁਕਤ ਨਹੀਂ ਹੁੰਦਾ।
ਮੰਤਰੀ ਜੀ, ਵਿਜੀਲੈਂਸ ਦੀ ਜਿਹੜੀ ਕਾਰਵਾਈ ਹੈ, ਉਸ ਤੇ ਕੁੰਵਰ ਵਿਜੇ ਪ੍ਰਤਾਪ ਨੇ ਵੀ ਉਂਗਲ ਚੱਕੀ ਤੇ ਨਿੰਦਾ ਵੀ ਕੀਤੀ ਹੈ। ਤੁਹਾਡੀ ਹੀ ਪਾਰਟੀ ਦਾ ਐਮਐਲਏ ਤੁਹਾਡੀ ਹੀ ਨਿੰਦਾ ਕਰ ਰਿਹਾ ਹੈ।
ਦੇਖੋ, ਇਹ ਸਹਿਜੇ ਸਹਿਜੇ ਕਲੀਅਰ ਹੋਣਾ, ਇਸੇ ਤਰ੍ਹਾਂ ਹੀ ਪਤਾ ਲੱਗਦਾ ਆ ਕਿ ਕੌਣ ਕਿੱਥੇ ਖੜਾ, ਕੌਣ ਕੀ ਸੋਚਦਾ, ਕੌਣ ਕੀ ਬੋਲਦਾ। ਲੇਕਿਨ ਸਰਕਾਰ ਨੇ ਆਪਣੀ ਰਾਜਨੀਤਿਕ ਇੱਛਾ ਸ਼ਕਤੀ ਦਾ ਸੰਦੇਸ਼ ਦੇ ਦਿੱਤਾ।
ਕੁੰਵਰ ਵਿਜੇ ਪ੍ਰਤਾਪ ਦੇ ਖਿਲਾਫ ਕੋਈ ਕਾਰਵਾਈ ਹੋਊਗੀ ਪਾਰਟੀ ਵੱਲੋਂ, ਕਿਉਂਕਿ ਉਹ ਸਰਕਾਰ ਤੇ ਤੁਹਾਡੀ ਕਾਰਵਾਈ ਦੇ ਖਿਲਾਫ ਬੋਲਦੇ ਨੇ?
ਨਹੀਂ, ਇਹ ਆਰਗੇਨਾਈਜੇਸ਼ਨ ਦਾ ਮਾਮਲਾ ਹੈ। ਮੈਂ ਜਿਹੜਾ ਪੱਖ ਸਰਕਾਰ ਦਾ ਰੱਖਿਆ ਤੁਹਾਡੇ ਸਾਹਮਣੇ।
ਜਿਵੇਂ ਤੁਸੀਂ ਦੋਸ਼ ਲਗਾਇਆ ਕਿ ਅਕਾਲੀ ਤੇ ਕਾਂਗਰਸ ਨੂੰ ਰਲੇ ਹੋਏ ਨੇ, ਡਰੱਗ ਦੀ ਪੈਡਲਰ ਕਰ ਰਹੇ ਨੇ, ਤਾਂ ਕੀ ਕੁੰਵਰ ਵਿਜੇ ਪ੍ਰਤਾਪ ਵੀ ਉਹਨਾਂ ਨਾਲ ਰਲੇ ਹੋਏ ਨੇ?
ਲੋਕ ਦੇਖ ਰਹੇ ਆ, ਲੋਕ ਸਾਰਾ ਕੁਝ ਜਾਣਦੇ ਸਮਝਦੇ ਆ, ਲੋਕਾਂ ਤੋਂ ਉੱਪਰ ਕੋਈ ਨਹੀਂ। ਮੈਂ ਫਿਰ ਇਹ ਗੱਲ ਕਹਿ ਰਿਹਾ ਵੀ ਪਤਾ ਲੱਗਣਾ ਚਾਹੀਦਾ ਵੀ ਡਰੱਗਸ ਦੇ ਪੱਖ 'ਚ ਕੌਣ ਆ ਤੇ ਵਿਰੋਧ 'ਚ ਕੌਣ ਆ। Thank you.
ਰਿਹਾ ਕਿ ਲੋਕ ਯਾਦ ਰੱਖਣਗੇ ਕਿ ਬਿਕਰਮ ਮਜੀਠੀਆ ਦੇ ਉੱਤੇ ਐਕਸ਼ਨ ਹੋਇਆ। ਪੱਚੀ ਤਰੀਕ ਦਾ ਉਹ ਦਿਨ ਸੀ, ਦੋ ਹਜ਼ਾਰ ਪੱਚੀ, ਪੱਚੀ ਜੂਨ ਦਾ ਦਿਨ ਸੀ, ਦੋ ਹਜ਼ਾਰ ਪੱਚੀ ਸਾਲ ਸੀ। ਅੱਜ ਦਾ ਦਿਨ ਰੌਸ਼ਨ ਦਿਨ ਦੇ ਵਜੋਂ ਜਾਣਿਆ ਜਾਵੇਗਾ। ਕਟਾਰੂਚੱਕ ਸਿੱਧੇ ਤੌਰ ਦੇ ਉੱਤੇ ਅਕਾਲੀ ਦਲ ਦੇ ਉੱਤੇ ਵਰਦੇ ਨਜ਼ਰ ਆ ਰਹੇ ਨੇ। ਸਿੱਧਾ ਬਿਕਰਮ ਮਜੀਠੀਆ ਦਾ ਨਾਮ ਲੈ ਕੇ ਉਹਨਾਂ ਨੇ ਕਿਹਾ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਵੱਡੇ ਮਗਰਮੱਛ ਨੂੰ ਅਸੀਂ ਹੱਥ ਪਾਇਆ ਏ ਔਰ ਇਹ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਿ ਜਦੋਂ ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਡੇ ਪੱਧਰ ਦੇ ਉੱਤੇ ਫੈਲ ਰਿਹਾ ਸੀ ਤਾਂ ਇਸ ਵਿਚਾਲੇ ਕਿਸੇ ਸਰਕਾਰ ਨੇ ਕੰਮ ਕੀਤਾ ਤੇ ਉਹ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਇਹ ਦਾਅਵਾ ਕੀਤਾ ਜਾ ਰਿਹਾ ਹੈ। ਔਰ ਕਾਬਲੇ ਗੌਰ ਹੈ ਕਿ ਦੇਖੋ, ਆਪੋ ਆਪਣੇ ਤਰੀਕੇ ਦੇ ਨਾਲ ਹਰ ਕੋਈ ਇਹਨਾਂ ਸਟੇਟਮੈਂਟਸ ਨੂੰ ਲੈ ਰਿਹਾ ਹੈ। ਤੇ ਆਮ ਆਦਮੀ ਪਾਰਟੀ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਆਮ ਆਦਮੀ ਪਾਰਟੀ ਇਸ ਸਮੇਂ ਜ਼ਰੂਰ ਬਿਕਰਮ ਮਜੀਠੀਆ ਦੇ ਉੱਤੇ ਹੋਈ ਕਾਰਵਾਈ ਨੂੰ ਇਸ ਨਜ਼ਰ ਦੇ ਨਾਲ ਦੇਖ ਰਹੀ ਹੈ ਕਿ ਇਹ ਕਾਰਵਾਈ ਬਿਲਕੁਲ ਤੈਅ ਜਿਹੜੇ ਨਿਯਮ ਨੇ ਉਹਨਾਂ ਦੇ ਮੁਤਾਬਿਕ ਕੀਤੀ ਗਈ ਹੈ। ਇਸ ਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਸਿਆਸੀ ਬਦਲਾਖੋਰੀ ਨਹੀਂ ਹੈ ਔਰ ਵਿਰੋਧੀਆਂ ਦੇ ਵੱਲੋਂ ਜ਼ਰੂਰ ਇਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਕੁੱਲ ਮਿਲਾ ਕੇ ਇਹ ਸਥਿਤੀ ਇਸ ਸਮੇਂ ਦੀ ਹੋ ਰਹੀ ਹੈ ਕਿ ਨਸ਼ੇ ਦੇ ਖਿਲਾਫ ਐਕਸ਼ਨ ਹੈ। ਤਾਂ ਤੁਹਾਨੂੰ ਹੋਰ ਸੁਣਵਾਉਂਦੇ ਹਾਂ ਕਿ ਕੁਝ ਬਿਆਨ ਸਾਹਮਣੇ ਆਏ ਨੇ। ਜੇਕਰ ਮੈਂ ਆਮ ਆਦਮੀ ਪਾਰਟੀ ਦਾ ਜ਼ਿਕਰ ਕਰਾਂ, ਉਹਨਾਂ ਦੇ ਕਈ ਆਗੂਆਂ ਦੀਆਂ ਸਟੇਟਮੈਂਟਸ ਨੇ, ਉਹ ਵੀ ਤੁਹਾਨੂੰ ਸੁਣਵਾਉਂਦੇ।
गलत बातें होती हैं। अगर पुलिस के पास, विजिलेंस के पास कोई कंप्लेंट होगी तो उसी हिसाब से कार्रवाई जो है हुई होगी और आगे भी उसी हिसाब से होगी। अगर वो बेगुनाह है, कुछ गलत नहीं किया या हुआ, तो किसी को भी फिक्र करने की ज़रूरत नहीं है। अगर कुछ किया है तो डेफिनेटली फिर कानून अपने हिसाब से काम करेगा।
उनका आरोप है, उनके लोगों का, उनके वकील का भी बयान है कि जानबूझकर ये कार्रवाई की जा रही है।
चलिए, आरोप आरोप प्रत्यारोप तो लगना पॉलिटिक्स में आम बात है, वो तो उनका काम ही शुरू से यही है। सो मैं, मैं आपको बड़े विश्वास के साथ कह सकता हूँ कि पंजाब सरकार किसी पॉलिटिकल वेंडेटा में या विच हंटिंग के मुताबिक काम नहीं करती, वो कानून के मुताबिक काम करती।
ਤਾਂ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਇਹੀ ਵਾਰ-ਵਾਰ ਜ਼ਿਕਰ ਕੀਤਾ ਜਾ ਰਿਹਾ ਕਿ ਕੋਈ ਪੋਲੀਟੀਕਲ ਵੈਂਡੇਟਾ ਨਹੀਂ ਹੈ lal chand kataruchak। ਦੂਜੀ ਗੱਲ ਇਹ ਵੀ ਹੈ ਕਿ ਵਾਰ-ਵਾਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀਆਂ ਪ੍ਰੈਸ ਕਾਨਫਰੰਸ ਕੀਤੀਆਂ ਜਾ ਰਹੀਆਂ ਨੇ, ਸਵੇਰ ਤੋਂ ਲੈ ਕੇ ਹੁਣ ਤੱਕ ਦਾ ਘਟਨਾਕ੍ਰਮ ਇਸ ਤਰੀਕੇ ਨਾਲ ਰਿਹਾ ਹੈ। ਕੁਲਦੀਪ ਧਾਲੀਵਾਲ ਥੋੜੀ ਦੇਰ ਪਹਿਲਾਂ ਮੀਡੀਆ ਦੇ ਮੁਖਾਤਿਬ ਹੋਏ ਸਨ ਔਰ ਇਸ ਤਰੀਕੇ ਨਾਲ ਹੁਣ lal chand kataruchak ਵੀ ਮੀਡੀਆ ਦੇ ਮੁਖਾਤਿਬ ਹੁੰਦੇ ਹੋਏ ਨਜ਼ਰ ਆਏ ਨੇ।